Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਕੰਗਾ। ਆਪਾਂ ਇਸ ਟਾਈਮ ਖਨੌਰੀ ਬਾਰਡਰ ਤੇ ਖੜੇ ਹਾਂ, ਜੋ ਕਿ ਪੰਜਾਬ ਦਾ ਤੇ ਹਰਿਆਣਾ ਦਾ ਬਾਰਡਰ ਕਿਹਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਭਾਰਤੀ ਸੈਨਾ ਵੀ ਤਾਇਨਾਤ ਹੈ ਇਹਨਾਂ ਦੇ ਕਿਸਾਨਾਂ ਦੇ ਮਨਸੂਬਿਆਂ ਦੇ ਪਾਣੀ ਫੇਰਨ ਲਈ, ਪਰ ਉਹ ਕਿਸਾਨਾਂ ਦੇ ਮਨਸੂਬਿਆਂ ਦੇ ਪਾਣੀ ਨਹੀਂ ਫੇਰ ਸਕਦੀ, ਕਿਉਂਕਿ ਕਿਸਾਨਾਂ ਦੇ ਜਿਹੜੇ ਹੌਸਲੇ ਨੇ ਉਹ ਕਾਫੀ ਬੁਲੰਦ ਨੇ। ਇਹਨਾਂ ਦਾ ਕਹਿਣਾ ਜੇਕਰ ਇਹ ਸਾਡੀਆਂ ਮੰਗਾਂ ਨਹੀਂ ਮੰਨਦੇ, ਅਸੀਂ ਅੱਗੇ ਤੱਕ ਅਪਰੋਚ ਕਰਾਂਗੇ, ਦਿੱਲੀ ਜਾਣਾ ਹੀ ਜਾਣਾ ਹੈ। ਆਪਾਂ ਕੁਝ ਵੀਰਾਂ ਨਾਲ, ਕਿਸਾਨੀ ਵੀਰਾਂ ਨਾਲ ਗੱਲਬਾਤ ਕਰਾਂਗੇ ਵੀ ਇਹਨਾਂ ਦੀ ਕੀ ਡਿਮਾਂਡਾਂ ਨੇ ਤੇ ਕਦੋਂ ਤੱਕ ਇਹ ਉੱਥੇ ਦਿੱਲੀ ਅਪਰੋਚ ਕਰਨਗੇ। ਇੱਕ ਸਵਾਲ ਹੋਰ ਹੈ ਵੀ ਆਪਣੀ ਚਾਰ ਪੰਜ ਮੀਟਿੰਗਾਂ ਪਹਿਲਾਂ ਹੋ ਚੁੱਕੀਆਂ ਨੇ ਕੇਂਦਰ ਸਰਕਾਰ ਨਾਲ, ਉਹ ਫਿਰ ਵੀ ਮੰਗਾਂ ਨਹੀਂ ਮੰਨ ਰਹੀ ਆਪਣੀਆਂ, ਤੇ ਤੁਸੀਂ ਅੱਗੇ ਸੋਚਿਆ ਵੀ ਤੁਸੀਂ ਕੀ ਰਣਨੀਤੀ ਬਣਾਉਣੀ ਹੈ, ਅੱਗੇ ਵੀ ਕੀ ਦਿੱਲੀ ਅਪਰੋਚ ਕਰੋਗੇ?
ਹਾਂਜੀ, ਜੋ ਵੀ ਰਣਨੀਤੀ ਬਣਾਉਣੀ ਆ, ਇਹ ਜਥੇਬੰਦੀਆਂ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਨੇ ਬਣਾਉਣੀ ਆ, ਕਿਉਂਕਿ ਅਸੀਂ ਉਹਨਾਂ ਦੇ ਨਾਲ ਆ। ਜਥੇਬੰਦੀਆਂ ਤਾਂ ਅਸੀਂ ਵਲੰਟੀਅਰ ਆ, ਸਾਰੇ ਸਾਡੇ ਜਿੰਨੇ ਵੀ ਜ਼ਿਮੀਂਦਾਰ ਆ ਉਹਨਾਂ ਦੇ ਨਾਲ ਆਏ ਹੋਏ ਨੇ। ਕੱਲ੍ਹ ਵੀ ਮੀਟਿੰਗ ਹੋਈ ਆ ਪੰਜ ਵਜੇ, ਉਹਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਿਆ ਖਾਸ। ਹੁਣ ਉਹਨਾਂ ਨੇ ਅੱਗੇ ਸਾਨੂੰ ਪ- ਐਤਵਾਰ ਦਾ ਫੇਰ ਟਾਈਮ ਦੇ ਦਿੱਤਾ। ਸਾਡੇ ਜਿਹੜੇ ਨੌਜਵਾਨਾਂ ਦੇ ਵਿੱਚ ਜਜ਼ਬਾ ਬਹੁਤ ਆ, ਇਹ ਤਾਂ ਹੁਣ ਕਹਿੰਦੇ ਕਿ ਸਾਨੂੰ ਟਾਈਮ ਦਿਓ ਕਿ ਅਸੀਂ ਲੰਘ ਜਾਂਦੇ ਆ, ਪਰ ਜਿਹੜੇ ਸਾਡੇ ਜਥੇਬੰਦੀਆਂ ਦੇ ਪ੍ਰਧਾਨ ਨੇ ਬਹੁਤ ਸੂਝਵਾਨ ਨੇ, ਉਹ ਕਹਿੰਦੇ ਆਪਾਂ ਕਿਸੇ ਦਾ ਨੁਕਸਾਨ ਨਹੀਂ ਕਰਾਉਣਾ ਚਾਹੁੰਦਾ, ਕਿਉਂਕਿ ਜਿਹੜੇ ਸਾਡੇ ਅੱਗੇ ਵੱਲ ਆਪਣੇ ਆਰਮੀ ਖੜੀ ਆ ਉਹ ਵੀ ਸਾਡੇ ਭਰਾ ਨੇ, ਕੋਈ ਸਾਡੇ ਦੁਸ਼ਮਣ ਨਹੀਂ। ਸਾਡੀ ਜਿਹੜੀ ਟੱਕਰ ਆ ਉਹ ਸਰਕਾਰ ਨਾਲ ਆ ਤੇ ਜਾਂ ਸਾਡੇ ਜਿਹੜੇ ਉਹਨਾਂ ਨੇ ਰਣਨੀਤੀਆਂ ਸਾਡੇ ਖਿਲਾਫ ਬਣਾਈਆਂ ਹੋਈਆਂ ਨੇ ਉਹਨਾਂ ਦੇ ਖਿਲਾਫ ਆ। ਸਾਡੀ ਇਹਨਾਂ ਨਾਲ ਕੋਈ ਵੈਰ ਵਿਰੋਧ ਨਹੀਂ ਜਿਹੜੇ ਸਾਹਮਣੇ ਖੜੇ ਆ। ਜੇ ਸਾਨੂੰ ਰੋਕਣਗੇ, ਸਾਨੂੰ ਡ- ਆਪਣੇ ਜਥੇਬੰਦੀਆਂ ਨੇ ਆਰਡਰ ਦਿੱਤਾ ਜਾਣ ਵਾਸਤੇ, ਫਿਰ ਸਾਡਾ ਜੋ ਵੀ ਇਹਨਾਂ ਨਾਲ ਨਿਬੜੂਗਾ ਬਾਅਦ ਚ।
ਠੀਕ ਹੈ, ਯਾਨੀ ਕਿ ਤੁਹਾਡਾ ਕਹਿਣਾ ਵੀ ਜੇਕਰ ਇਹ ਤੁਹਾਡੀਆਂ ਮੰਗਾਂ ਸਰਕਾਰ ਮੰਨ ਲੈਂਦੀ ਹੈ, ਤੁਸੀਂ ਆਪਣੇ ਘਰ ਵਾਪਸੀ ਕਰ ਲਓ।
ਹਾਂਜੀ ਮੈਡਮ ਜੀ, ਫਿਰ ਅਸੀਂ ਦਿੱਲੀ ਜਾ ਕੇ ਕੀ ਕਰਨਾ? ਦਿੱਲੀ ਤਾਂ ਅਸੀਂ ਵੈਸੇ ਅੱਗੋਂ ਪਿੱਛੋਂ ਜਾਂਦੇ ਹੀ ਰਹਿੰਦੇ ਆ, ਪਰ ਜਥੇਬੰਦੀਆਂ ਦੇ ਨਾਲ ਤਾਂ ਅਸੀਂ ਤਾਂ ਜਾ ਰਹੇ ਨਾ, ਜਿਹੜੀਆਂ ਸਾਡੀਆਂ ਮੰਗਾਂ ਇਹਨਾਂ ਨੇ ਮੰਨੀਆਂ ਸੀ ਉਹ ਲਿਖਤੀ ਰੂਪ 'ਚ ਨਹੀਂ ਦੇ ਰਹੇ।
ਠੀਕ ਹੈ ਸਰ, ਨਾਮ ਹੈ ਤੁਹਾਡਾ?
ਮੇਰਾ ਨਾਮ ਮੁਖਤਿਆਰ ਸਿੰਘ ਜੀ ਕੰਬੋਜ, ਪ੍ਰਧਾਨ ਟਰੱਕ ਯੂਨੀਅਨ।
ਠੀਕ ਹੈ ਸਰ, ਤੁਸੀਂ ਠੀਕ ਹੈ ਜੀ, ਤੁਸੀਂ ਕੇਂਦਰ ਸਰਕਾਰ ਤੋਂ ਤੁਹਾਡੀ ਕੀ ਮੰਗਾਂ ਨੇ ਲੈ ਕੇ?
ਅਸੀਂ ਤਾਂ ਮੋਦੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਇਹ ਜਿਹੜਾ ਪਾਕਿਸਤਾਨ ਦਾ ਬਾਰਡਰ ਬਣਾ ਕੇ ਰੱਖਤਾ, ਉਹ ਸਾਨੂੰ ਅਧਿਕਾਰ ਨਹੀਂ ਦਿੱਲੀ ਜਾਣ ਦਾ। ਸਾਡਾ ਹਿੱਸਾ ਹੈ ਦਿੱਲੀ 'ਚ, ਅਸੀਂ ਹਿੱਸੇਦਾਰ ਹਾਂ, ਸਾਡੀ ਰਾਜਧਾਨੀ ਹੈ ਇੰਡੀਆ ਦੀ। ਸਾਨੂੰ ਸੰਘਰਸ਼ ਕਰਨ ਦਾ, ਧਰਨੇ ਲਾਉਣ ਦਾ ਅਧਿਕਾਰ ਹੈ, ਸਾਡੀਆਂ ਮੰਗਾਂ ਮੰਨਣ ਦਾ ਸਾਨੂੰ ਅਧਿਕਾਰ ਹੈ। ਸਾਡੇ ਤੇ ਜਿਹੜੇ ਕਾਨੂੰਨ ਥੋਪਤੇ ਗਲਤ ਬਣਾਏ ਨੇ ਮੋਦੀ ਨੇ, ਇੱਕ ਇੱਕ ਹੋਰ ਇੱਕ ਕਿਸਾਨਾਂ ਦੇ ਪਹਿਲੇ ਚੱਲ ਰਹੇ, ਇੱਕ ਹੋਰ ਕਾਨੂੰਨ ਲਾਗੂ ਕਰਤਾ, ਇੱਕ ਜਿਹੜਾ ਡਰਾਈਵਰਾਂ ਦੇ ਲਾਗੂ ਕਰਤਾ ਕਾਨੂੰਨ, ਉਹ ਗਲਤ ਗਲਤ ਬਣਾਤਾ ਕਾਨੂੰਨ, ਉਹ ਵੀ ਕੈਂਸਲ ਹੋਣਾ ਚਾਹੀਦਾ ਹੈ। ਦੇਖੋ, ਜਿਹੜਾ ਡਰਾਈਵਰ ਡਰਾਈਵਿੰਗ ਕਰਦਾ ਹੈ, ਕੋਈ ਜਾਣ ਕੇ ਜਾਣ ਬੁੱਝ ਕੇ ਕੋਈ ਐਕਸੀਡੈਂਟ ਨਹੀਂ ਕਰਦਾ। ਦਸ ਸਾਲ ਦੀ ਸਜ਼ਾ, ਸੱਤ ਲੱਖ ਜੁਰਮਾਨਾ ਕਰਤਾ, ਉਹ ਕਿੱਥੋਂ ਭਰ ਦੂ? ਉਹ ਡਰਾਈਵਰ ਸਾਰੇ ਡਰਾਈਵਰ ਹੈ ਜੀ, ਕਿਸਾਨ ਹੈ ਚਾਹੇ ਜ਼ਿਮੀਂਦਾਰ ਹੈ ਚਾਹੇ ਆਪਣਾ ਵਪਾਰੀ ਹੈ, ਮੁਲਾਜ਼ਮ ਨੇ, ਉਹ ਸਾਰਿਆਂ ਤੇ ਲਾਗੂ ਹੈ। ਉਹ ਬਹੁਤ ਗਲਤ ਕਾਨੂੰਨ ਬਣਾਤਾ ਮੋਦੀ ਨੂੰ। ਤਾਂ ਅਸੀਂ ਬੇਨਤੀ ਕਰਦੇ ਹਾਂ ਵੀ ਇਹ ਗਲਤ ਕਾਨੂੰਨ ਬਣਾਈ ਜਾਂਦਾ ਹੈ, ਗਲਤ ਹੈ। ਤੇ ਸਾਨੂੰ ਸਾਨੂੰ ਅਧਿਕਾਰ ਹੈ, ਸਾਡੇ ਸਾਨੂੰ ਦਿੱਲੀ ਜਾਣ ਦਾ ਅਧਿਕਾਰ ਹੈ, ਸਾਡੇ ਇਹ ਰਸਤਾ ਖੋਲ੍ਹਿਆ ਜਾਵੇ। ਇਹ ਪਾਕਿਸਤਾਨ ਬਾਰਡਰ ਬਣਾ ਕੇ ਸਾਡੇ ਤੇ ਬੁਛਾੜਾਂ ਮਾਰੀ ਉਹਨਾਂ ਨੇ, ਸਾਡੇ ਤੋਂ ਬਹੁਤ ਸਾਡੇ ਨੌਜਵਾਨ ਜ਼ਖਮੀ ਕਰਤੇ ਉਹਨਾਂ ਨੇ ਬਹੁਤ ਜ਼ਿਆਦਾ, ਤੇ ਕਈਆਂ ਦੀ ਅੱਖ ਵੀ ਨਿਕਲ ਗਈ, ਬਹੁਤ ਜਾਨੀ ਮਾਲੀ ਨੁਕਸਾਨ ਕੀਤਾ ਉਹਨਾਂ ਨੇ। ਸਾਨੂੰ ਕਿਹੜਾ ਅਧਿਕਾਰ ਨਹੀਂ ਜਾਂਦਾ, ਅਸੀਂ ਜਾ ਸਕਦੇ
ਯਾਨੀ ਕਿ ਤੁਹਾਡਾ ਕਹਿਣਾ ਵੀ ਇੱਕ ਪਾਸੇ ਤਾਂ ਮੋਦੀ ਸਰਕਾਰ ਕਹਿੰਦੀ ਵੀ ਲੋਕਤੰਤਰ ਹੱਕ, ਠੀਕ ਹੈ ਨਾ, ਵੀ ਲੋਕਤੰਤਰ ਹੱਕ ਜੇ ਆਪਣਾ ਹੈਗਾ ਤਾਂ ਕਿਸਾਨਾਂ ਦੀ ਆਵਾਜ਼ ਨੂੰ ਕਿਉਂ ਦਬਾਇਆ ਜਾ ਰਿਹਾ ਹੈ?
ਹਾਂ। ਹਾਂ ਯਾਰ, ਹਾਂ, ਗਲਤ ਦੁਬਾਰੇ ਜੀ, ਕਾਨੂੰਨ ਇਹਨਾਂ ਦੇ ਆਪਦੇ ਕਾਨੂੰਨ, ਮੋਦੀ ਨੇ ਅਡਾਨੀ ਅੰਬਾਨੀ ਦੇ ਸ਼ਹਿ ਦੇ ਉੱਤੇ ਆਪਣੇ ਕਾਨੂੰਨ ਬਣਾਤੇ ਜੀ। ਇਹਨਾਂ ਨੂੰ ਤਾਂ ਇੱਕ ਅਡਾਨੀ ਅੰਬਾਨੀ ਦਿਖ ਰਹੇ ਨੇ ਜੀ, ਤੇ ਉਹਨਾਂ ਦੇ ਵੱਡੇ ਵੱਡੇ ਗਡਾਊਨ ਬਣਾਤੇ, ਉੱਥੇ ਰੇਲਾਂ ਵਸਾਤੀਆਂ ਜੀ। ਸਾਡਾ ਜਿਹੜਾ ਟਰੱਕਾਂ ਦਾ ਧੰਦਾ ਉਹ ਵੀ ਖਤਮ ਕਰਤਾ। ਕਿਸਾਨਾਂ ਦੀ ਜਿਹੜੀ ਹੈ ਫਸਲ ਹੈ ਉਹ ਵੀ ਗੈਸ ਸੋਚਦਾ ਵੀ ਮੈਂ ਸਿੱਧੀ ਗਡਾਊਨਾਂ ਚ ਲਵਾਵਾਂ, ਸਿੱਧੀ ਆਪਦੀ ਖਰੀਦ ਕਰਾਂ। ਤੇ ਅਸੀਂ ਟਰੱਕਾਂ ਵਾਲੇ ਆ, ਸਾਡੇ ਮੈਂ ਆਲ ਪੰਜਾਬ ਟਰੱਕ ਐਸੋਸੀਏਸ਼ਨ ਦਾ ਕੋਰ ਕਮੇਟੀ ਮੈਂਬਰ ਹਾਂ। ਅਸੀਂ ਵੀ ਇਹਨਾਂ ਦਾ ਬਾਈਕਾਟ ਕਰਦੇ ਹਾਂ, ਸਮਰਥਨ ਕਰਦੇ ਹਾਂ ਕਿਸਾਨ ਨੂੰ, ਸਾਡੇ ਭਰਾ ਨੇ, ਸਾਡੇ ਹੀ ਇਹਨਾਂ ਦੇ ਬੱਚੇ ਹਾਂ ਅਸੀਂ। ਤੇ ਅਸੀਂ ਜਿਹੜੇ ਇਹ ਗਲਤ ਕਾਨੂੰਨ ਬਣਾਏ ਨੇ ਮੋਦੀ ਨੇ, ਬਹੁਤ ਗਲਤ ਨੇ ਜੀ। ਇਹ ਸੋਚਦਾ ਵੀ ਅਡਾਨੀ ਅੰਬਾਨੀ ਨੂੰ ਮੈਂ ਵਾੜਾਂ ਵਿੱਚ ਦੇਸ਼ ਦੇ ਵਿੱਚ, ਇਹਨਾਂ ਦੇ ਗਡਾਊਨ ਖੋਲਾਂ, ਆਪਣੀਆਂ ਰੇਲਾਂ ਵਸਾਵਾਂ, ਕਿਸਾਨਾਂ ਨੂੰ ਖਤਮ ਕਰਾਂ, ਜਿਹੜਾ ਸਾਡਾ ਟਰਾ- ਟਰਾਂਸ ਟਰੱਕਾਂ ਦਾ ਧੰਦਾ ਉਹ ਵੀ ਖਤਮ ਕਰਾਂ। ਅਸੀਂ ਬੇਨਤੀ ਕਰਦੇ ਹਾਂ ਵੀ ਸਾਡੇ ਹਾਂ ਜੀ, ਇਹ ਸਿਆਸੀ ਮਸਲਾ ਹੈ।
ਯਾਨੀ ਕਿ ਤੁਹਾਡਾ ਕਹਿਣਾ ਹੈ ਵੀ ਇਹ ਸਿਆਸੀ ਮਸਲਾ ਹੈ?
ਮੋਦੀ ਹੁਣ ਰੋ- ਆਪਣੀਆਂ ਰੋਟੀਆਂ ਸੇਕ ਰਿਹਾ ਜੀ। ਕੋਈ ਨਾ ਕੋਈ ਕੋਈ ਨਾ ਕੋਈ ਕਾਨੂੰਨ ਕੱਢ ਦਿੰਦਾ, ਨਵਾਂ ਤੇ ਨਵਾਂ ਕਾਨੂੰਨ ਲਾਗੂ ਕਰ ਦਿੰਦਾ ਹੈ। ਬਹੁਤ ਗਲਤ ਹੈ, ਇਹਨੂੰ ਕੋਈ ਦਿਖਦਾ ਹੀ ਨਹੀਂ ਪੰਜਾਬ ਹਰਿਆਣਾ ਵਾਸਤੇ। ਇੱਕ ਪੰਜਾਬ ਹਰਿਆਣਾ ਹੀ ਹੈ ਜਿਹੜਾ ਕੋਈ ਅਨਾਜ ਪੈਦਾ ਕਰਦਾ ਹੈ। ਅਸੀਂ ਇਹਨਾਂ ਨੂੰ ਚੌਲ, ਰਾਸ਼ਨ ਸਾਡਾ ਕੀ ਆਲ ਇੰਡੀਆ ਤੱਕ ਜਾਂਦਾ, ਬਾਹਰਲੇ ਦੇਸ਼ਾਂ ਤੱਕ ਜਾਂਦਾ ਹੈ। ਇਹਨੂੰ ਸੋਚ ਸਮਝ ਲੈਣਾ ਚਾਹੀਦਾ ਜੀ ਮੋਦੀ ਸਰਕਾਰ ਨੂੰ।
ਠੀਕ ਹੈ। ਇਹਨਾਂ ਨੇ ਬਾਪੂ ਜੀ ਦਾ ਕਹਿਣਾ ਹੈ ਵੀ ਜੇਕਰ ਅੰਨਦਾਤਾ ਹੀ ਅੰਨ ਨਹੀਂ ਉਗਾਇਆ ਤਾਂ ਉਗਾਏਗਾ ਤਾਂ ਲੋਕ ਖਾਣਗੇ ਕੀ? ਠੀਕ ਹੈ। ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
मेरा नाम दीप है जी।
ਠੀਕ ਹੈ ਵੀਰ ਜੀ, ਤੁਹਾਨੂੰ ਸਵਾਲ ਹੈ ਵੀ ਪਹਿਲਾਂ ਆਪਣੇ ਪਾਕਿਸਤਾਨ ਦਾ ਤੇ ਇੰਡੀਆ ਦਾ ਬਾਰਡਰ ਦਾ ਸੁਣਿਆ ਸੀਗਾ, ਤੇ ਅੱਜ ਇਹ ਪੰਜਾਬ ਔਰ ਪਾਕਿਸਤਾਨ ਦਾ ਬਾਰਡਰ ਬਣਾ ਦਿੱਤਾ, ਤੁਹਾਨੂੰ ਕਿਵੇਂ ਦਾ ਲੱਗ ਰਿਹਾ ਹੈ?
वोटर तो सरकार की जो मैं घेराबंदी धक्का है सही हो रही है, सारा जगह हो रही है बराबर है। पंजाब हरियाणा देख ले, हरियाणा में नहीं, लद्दाख में दो लाख पेड़ कटना है, ओड़ा चल रहा है। जो जम्मू कश्मीर में धारा तीन सौ सत्तर हटाई दी, हटाई दी, ओड़ा उनके पांच एम एल ए होए करते, उनकी कैबिनेट बैठे करती धारा तीन सौ सत्तर हटी उस टाइम। ये बता दी उनके मंत्री कौन सुन रहे, ओड़ा लोग रोंदे फिरन लाग रहे हैं। ये भी धक्के खाने लाग रहे, उरे भी होए काम है, सबका ही होए काम है। मांगा कन खरियान तो बेरा को नहीं, कई मोटी मोटी मांगा, इकल्ला किसान आंदोलन को नहीं। इसमें लद्दाख में जो पेड़ कट रहे हैं उन्हें रुकवाने खातर भी आंदोलन है, जो कर्जा माफी उस खातर भी आंदोलन है यू। अच्छा, दो हज़ार बीस में एक बिजली संशोधन बिल पास होया था, उसका खातर भी बिल है यू। हर चीज़ है इसमें, घन खरी चीज़ है, लेकिन लोगों ने घन खरा ने बेरा को नहीं, को पढ़ता तो है नहीं। खबर सुनी जो आज तक देखा, चैनल देखा, उन्होंने बगले हैं लोग। आधी यूनियन खट्टी आ रही है, आधी यूनियन आगे पाछे रहे, कोई यूनियन वाले भी राजनीति अपनी कर रहे हैं, कोई यूनियन पाँच सोलह तारीख का टाइम दे दे, कोई तेरह तारीख का टाइम दे, लोग भी इकट्ठे नहीं हो रहे, आपस में समझते नहीं।
ਇੱਕ ਤੁਹਾਡਾ ਕਹਿਣਾ ਇਹ ਵੀ ਜੋ ਜਥੇਬੰਦੀਆਂ ਨੇ ਅੱਧੀਆਂ ਇੱਥੇ ਤੱਕ ਨਹੀਂ ਪਹੁੰਚੀਆਂ ਸਿਰੇ,
बहुत सी नहीं पहुंची, आप पूरा पहुंचने को नहीं। देख जवान जवाना में जोश तो बाले मारा, देख खून कोई आ रहे लोग तो खातर भी आ रहे हैं। करे से दो दिन का जनता नहीं कम हो रही है, बस दोनों आगे कार्रवाई नहीं कर रहे, लेकिन आगू भी है बोलने लग रहे, बढ़िया चल रहे हैं। सब्र भी जरूरी है इस चीज में, दोनों चीजें मिलकर जरूरी है, लेकिन मिलकर सारे इकट्ठे चले जो जरूरी है।
ਯਾਨੀ ਕਿ ਤੁਹਾਡਾ ਕਹਿਣਾ ਵੀ ਜੇਕਰ ਇਹ ਸਰਕਾਰਾਂ ਸ਼ਾਂਤਮਈ ਮਾਹੌਲ ਦੇ ਨਾਲ ਮੰਗਾਂ ਮੰਗ ਲੈਂਦੀ ਹੈ ਤੁਸੀਂ ਵਾਪਸੀ ਕਰ ਸਕਦੇ?
हम मांग मांग लो, लेकिन लोग लड़न लग रहे हैं, तो मांग तो ले माननी पड़ेगी। आखिरी में कोई हथियार तो है नहीं कोई, लोग लड़न लग रहे हैं, जो उसमें भी है पूरे हैं। वो तो पाछा बहुत से गांव मान रह रहे हैं, गांव में पंचायत तौर पर गांव में पंचायत होने लग रही है, लोग खापा ही खाप इकट्ठे होकर लग रहे हैं।
ਯ- ਯਾਨੀ ਕਿ ਤੁਹਾਨੂੰ ਹਰਿਆਣਾ ਦਾ ਤੇ ਪੰਜਾਬ ਦਾ ਪੂਰਾ ਸਪੋਰਟ ਦੋਨੋਂ ਧਿਰਾਂ ਤੋਂ ਤੁਹਾਨੂੰ ਮਿਲ ਰਿਹਾ ਹੈ ਨਾ?
हाँ, सपोर्ट पूरा है, शुरू है जी। हम तो पहले आंदोलन में आए थे, जो भी था सपोर्ट, आज भी सपोर्ट है, गले खड़े हैं। जितना जोश है, जो कुछ भी है, पैसा दे ला साधन है, ट्रैक्टर है, गाड़ी है, मोटरसाइकिल है, जो चीज भी है, हर चीज का साधन है, गले खड़े हैं।
ਇਹਦਾ ਕਹਿਣਾ ਹੈ ਵੀ ਕਿ ਮਸਲਾ ਹਰਿਆਣੇ ਤੇ ਪੰਜਾਬ ਦਾ ਨਹੀਂ ਹੈਗਾ, ਇਹ ਮਸਲਾ ਪੂਰੇ ਕਿਸਾਨ ਦਾ ਹੈ, ਪੂਰੇ ਭਾਰਤ ਦਾ ਮਸਲਾ ਹੈ ਕਿ ਇਹ ਜੇ ਮੰਗਾਂ ਮੰਨ ਲੈਂਦੇ ਨੇ ਤੇ ਵਾਪਸੀ ਕਰ ਸਕਦੇ ਨੇ ਆਪਣੀ।
ये पूरा देश से है तो सरकार सारे खिलाफ है।
ਆਪਣੇ ਵਿੱਚ ਇੱਕ ਹੈਂਡੀਕੈਪ ਵੀਰ ਨੇ, ਉਹ ਵੀ ਮੌਜੂਦ ਨੇ, ਜੋ ਖਨੌਰੀ ਬਾਰਡਰ ਤੇ ਕਿਸਾਨ ਮੋਰਚਾ ਅੰਦੋਲਨ ਦੇ ਵਿੱਚ ਵੀ ਹਿੱਸਾ ਆਪਣਾ ਯੋਗਦਾਨ ਪਾਉਣ ਆਏ ਨੇ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਕੀ ਨਾਂ ਹੈ ਤੁਹਾਡਾ?
ਜਗਵਿੰਦਰ ਸਿੰਘ ਜੀ।
ਠੀਕ ਹੈ ਸਰ, ਤੁਸੀਂ ਕੇਂਦਰ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਕੇਂਦਰ ਸਰਕਾਰ ਨੂੰ ਅਸੀਂ ਹਰ ਆਹੀ ਕਹਿਣਾ ਚਾਹੁੰਦੇ ਹਾਂ, ਅਸੀਂ ਪਹਿਲਾਂ ਵੀ ਤਿੰਨ ਦਿਨਾਂ ਤੋਂ ਲਗਾਤਾਰ ਕਹਿ ਰਹੇ ਹਾਂ ਕਿ ਅਸੀਂ ਉਰੇ ਸ਼ਾਂਤਮਈ ਬੈਠੇ ਹਾਂ। ਜੇ ਤੁਸੀਂ ਸਾਨੂੰ ਹਾਲੇ ਵੀ ਅਸੀਂ ਸ਼ਾਂਤੀ ਬੈਠਾਂਗੇ, ਜੇ ਤੁਸੀਂ ਨਹੀਂ ਮੰਨਦੇ ਤਾਂ ਆਉਣ ਵਾਲੇ ਟਾਈਮ ਵਿੱਚ ਜਦੋਂ ਸਾਨੂੰ ਕਿਸਾਨ ਆਗੂ ਕਾਲ ਦੇ ਦੇਣਗੇ ਤਾਂ ਅਸੀਂ ਬੈਰੀਗੇਟ ਤੋੜ ਕੇ ਅੱਗੇ ਦਿੱਲੀ ਚਲੇ ਜਾਵਾਂਗੇ।
ਠੀਕ ਹੈ, ਤੁਹਾਡਾ ਕਹਿਣਾ ਹੈ ਕਿ ਜੇਕਰ ਸਰਕਾਰਾਂ ਤੁਹਾਡੀਆਂ ਮੰਗਾਂ ਨਹੀਂ ਮੰਨਦੀ, ਤੁਸੀਂ ਅੱਗੇ ਜਾਓਗੇ।
ਹਾਂਜੀ ਹਾਂਜੀ, ਅਸੀਂ ਸ਼ਾਂਤਮਈ ਰੱਖਣਾ ਹੈ ਪ੍ਰਦਰਸ਼ਨ, ਸ਼ਾਂਤਮਈ ਰਹਿਣਾ ਹੈ। ਪਹਿਲਾਂ ਇੱਕ ਸਾਲ ਵਾਂਗੂ ਲਾ ਕੇ ਸ਼ਾਂਤਮਈ ਰਹੇ ਹਾਂ ਜੀ ਅਸੀਂ।
ਠੀਕ ਹੈ, ਜਿਵੇਂ ਕਹਿੰਦੇ ਵੀ ਠੰਡੇ ਮਾਹੌਲ ਨਾਲ, ਸ਼ਾਂਤ ਦਿਮਾਗ ਨਾਲ ਜੇਕਰ ਸਰਕਾਰਾਂ ਤੁਹਾਡੀਆਂ ਮੰਗਾਂ ਮੰਨ ਲੈਂਦੀ ਹੈ, ਤੁਸੀਂ ਘਰੇ ਵਾਪਸੀ ਕਰ ਸਕਦੇ ਹੋ।
ਹਾਂਜੀ, ਸਾਡੀਆਂ ਸਾਰੀਆਂ ਮੰਗਾਂ ਨੇ ਵੀ, ਜੇ ਇੰਨੀਆਂ ਮੰਗਾਂ ਨੇ, ਐਮਐਸਪੀ ਦੀ ਲੜਾਈ ਹੈ ਜੀ, ਹੋਰ ਜੋ ਲਖੀਮਪੁਰ ਖੀਰੀ ਸਾਡੇ ਉੱਤੇ ਪਰਚੇ ਹੋਏ ਹੋਏ ਨੇ, ਜਿੰਨੀਆਂ ਵੀ ਸਾਡੀਆਂ ਟੋਟਲ ਮੰਗਾਂ ਨੇ, ਸਾਡੀਆਂ ਸਾਰੀਆਂ ਮੰਗਾਂ ਮੰਨ ਲੈਣ ਸਾਨੂੰ ਪ੍ਰੋਪਰ ਐਨ ਪ੍ਰੋਪਰ। ਸੋ ਇਹ ਨਹੀਂ ਕਿ ਸਾਡੀਆਂ ਮੰਗਾਂ ਉਹ ਕਹਿ ਦੇਣ ਮੰਗਾਂ ਮੰਨ ਲਈਆਂ, ਬਾਅਦ ਚੋਂ ਉਹ ਕਿਤੇ ਕਹਦੇ ਇਹ ਤਾਂ ਜੁਮਲਾ ਸੀ, ਇਹ ਗੱਲ ਹੁਣ ਹੋਣੀ ਨਹੀਂ।
ਯਾਨੀ ਕਿ ਤੁਸੀਂ ਆਪਣੀ ਮੰਗਾਂ ਇਸ ਵਾਰ ਲਿਖਤੀ ਕਰਵਾ ਕੇ ਜਾਓਗੇ।
ਹਾਂਜੀ ਹਾਂਜੀ, ਇਸ ਟਾਈਮ ਪੂਰਾ ਪ੍ਰੋਪਰ ਐਨ ਲਿਖਤੀ ਐਨ ਫੇਰ ਜਾਵਾਂਗੇ।
ਠੀਕ ਹੈ ਸਰ, thank you ਵੀਰ ਜੀ। ਆਪਣੇ ਵਿੱਚ ਗੁਰਜੰਟ ਸਿੰਘ ਜਥੇਦਾਰ ਜੀ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਜੋ ਆਪਾਂ ਇਸ ਟਾਈਮ ਖਨੌਰੀ ਬਾਰਡਰ ਤੇ ਖੜੇ ਹਾਂ, ਵੀ ਸੈਂਟਰ ਸਰਕਾਰ ਨੂੰ ਲੈ ਕੇ ਇਹਨਾਂ ਦਾ ਕੀ ਰੋਸਾ ਹੈ।
ਅੱਜ ਅਸੀਂ ਖਨੌਰੀ ਬਾਰਡਰ ਤੇ ਇਸ ਕਰਕੇ ਆਏ ਹਾਂ ਕਿਉਂਕਿ ਇਸ ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ ਲੋਕਤੰਤਰ ਦਾ ਬੜੇ ਲੰਮੇ ਸਿਰੇ ਤੋਂ ਘਾਣ ਕਰਦਾ ਰਿਹਾ ਤੇ ਅੱਜ ਵੀ ਉਹ ਕਿਉਂਕਿ ਲੋਕਤੰਤਰ ਦਾ ਘਾਣ ਇਸ ਕਰਕੇ ਕਰ ਰਿਹਾ ਹੈ, ਇਹਨਾਂ ਬਹਾਦਰ ਲੋਕਾਂ ਨੇ ਜਦੋਂ ਵੀ ਕਿਤੇ ਉਦਮ ਕੀਤਾ, ਭਾਵੇਂ ਇਹ ਸਾਡਾ ਇਤਿਹਾਸ ਹੈ, ਪੰਜਾਬੀਆਂ ਦਾ ਇਤਿਹਾਸ ਹੈ, ਪੰਜਾਬੀਆਂ ਨੂੰ ਜਦੋਂ ਵੀ ਕਿਤੋਂ ਕਾਂਗ ਆਈ ਤਾਂ ਸਭ ਤੋਂ ਪਹਿਲਾਂ ਪੰਜਾਬੀਆਂ ਨੇ ਆਪਣੀ ਹਿੱਕ ਉੱਤੇ ਗੋਲੀ ਚਰੀ ਹੈ। ਔਰ ਇਸ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਜੇ ਗੱਲ ਕਰੀਏ ਤਾਂ ਸਭ ਤੋਂ ਵੱਧ ਪੰਜਾਬ ਦਾ ਰੋਲ ਹੈ। ਬਾਨਵੇਂ ਪਰਸੈਂਟ ਕੁਰਬਾਨੀਆਂ ਜਿਹੜੀਆਂ ਨੇ ਉਹ ਪੰਜਾਬੀ ਲੋਕਾਂ ਦੀਆਂ ਨੇ। ਇਸ ਕਰਕੇ ਉਹਨੂੰ ਇਹ ਬੜਾ ਚੁੱਭਦਾ ਹੈ ਕਿ ਜੇਕਰ ਪੰਜਾਬ ਜਿਹੜਾ ਹੈ ਤਾਂ ਇਹ ਆਪਣੀਆਂ ਹੱਕਾਂ ਮੰਗਾਂ ਲੈ ਕੇ ਆਪਣਾ ਰਾਜ ਭਾਗ ਕਾਇਮ ਕਰ ਲੈਂਦਾ ਹੈ ਤੇ ਆਪਣੇ ਅਧਿਕਾਰ ਮੰਗਦਾ ਹੈ ਤੇ ਉਹਨਾਂ ਤੋਂ ਉਸ ਨੂੰ ਅਲਰਜੀ ਹੈ। ਪਿਛਲੀ ਵਾਰੀ ਸਾਡੇ ਲੋਕਾਂ ਨੂੰ ਖਰਾਬ ਕਰਕੇ ਉਹ ਤੇਰਾਂ ਮਹੀਨੇ ਬਿਠਾ ਕਰਕੇ ਇਹਨਾਂ ਨੂੰ ਭਰੋਸੇ ਵਿੱਚ ਲੈ ਕੇ ਆਸ਼ਵਾਸਨ ਦੇ ਕੇ ਆਪਣਾ ਔਰ ਇਹਨੂੰ ਕਿਹਾ ਕਿ ਮੈਂ ਤੁਹਾਡੇ ਤਿੰਨੇ ਕਾਨੂੰਨ ਵਾਪਸ ਕਰਨ ਤੇ ਬਾਕੀ ਜਿਹੜੀਆਂ ਰਹਿੰਦੀਆਂ ਮੰਗਾਂ ਨੇ ਇਹਦੇ ਬਾਰੇ ਇੱਕ ਕਮੇਟੀ ਬਣਾ ਲਓ। ਦੋ ਸਾਲ ਹੋ ਗਏ, ਅਜੇ ਤੱਕ ਨਾ ਕਮੇਟੀ ਬਣੀ ਤੇ ਨਾ ਕਮੇਟੀ ਦੀ ਕੋਈ ਗੱਲ ਹੋਈ, ਕਿਉਂਕਿ ਆਪਣੇ ਵੱਧ ਤੋਂ ਵੱਧ ਮੈਂਬਰ ਪਾਏ ਹੋਏ ਸੀ ਉਹਨੇ ਉਹਨਾਂ ਉਹਨਾਂ ਦੀ ਉਹ ਗੱਲ ਕਰਨੀ। ਇਸ ਕਰਕੇ ਇਹਨਾਂ ਨੂੰ ਦੁਬਾਰਾ ਫੇਰ ਬਾਰਡਰ ਤੇ ਆ ਕਰਕੇ ਦਿੱਲੀ ਵੱਲ ਨੂੰ ਕੂਚ ਕੀਤਾ ਹੋਇਆ। ਆ ਦੇਖੋ ਸਾਡੇ ਨੌਜਵਾਨ ਖੜੇ ਨੇ, ਇਹਨਾਂ ਨੌਜਵਾਨਾਂ ਨਾਲ ਜੋ ਧੱਕਾ ਹੋ ਰਿਹਾ ਸਾਡੇ ਵੱਲੋਂ, ਅਸੀਂ ਸ਼ਾਂਤਮਈ ਢੰਗ ਨਾਲ ਆ ਦੇਖੋ।
ਦਿਖਾਇਓ ਸਰ ਤੁਸੀਂ ਤੁਹਾਡੇ ਨਾਲ ਕੀ ਧੱਕਾ। ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਇਹ ਨਿਸ਼ਾਨ ਵੀ।
ਅਸੀਂ ਜੀ
ਅਸੀਂ ਜਮਾਂ ਸ਼ਾਂਤਮਈ ਢੰਗ ਨਾਲ, ਜਿਵੇਂ ਸਾਡੇ ਆਗੂਆਂ ਨੇ ਕਿਹਾ ਸੀ, ਅਸੀਂ ਆਪਦਾ ਰੋਸ ਪ੍ਰਦਰਸ਼ਨ ਕਰ ਰਹੇ ਸੀ, ਪਰ ਇਹਨਾਂ ਦੇ ਆਪਦੇ ਹੀ ਕੋਈ ਮੁਲਾਜ਼ਮ
ਕੀ ਹੋਇਆ ਤੁਹਾਡੇ ਨਾਲ?
ਇਧਰ ਕਰ, ਇੱਥੋਂ ਨੇੜੇ ਹੋ ਕੇ ਲੈ ਲੈ, ਨੇੜੇ ਹੋ।
ਸੀ ਸੀਆਈਡੀ ਦਾ, ਉਹ ਅਸੀਂ ਫੜਿਆ ਵੀ ਸੀਗਾ।
ਠੀਕ ਹੈ।
ਉਹਨਾਂ ਨੇ ਉਹਨਾਂ ਫੌਜੀਆਂ ਵੱਲ ਰੋੜੇ ਚਲਾਏ ਤੇ ਉਹਨਾਂ ਨੇ ਅੱਗੋਂ ਬੰਬ ਚਲਾ ਤੇ ਉਹ ਜਿਹੜੇ ਗੈਸ ਵਾਲੇ ਗੋਲੇ ਤੇ ਰਬੜ ਦੀਆਂ ਗੋਲੀਆਂ, ਉਹ ਸਾਡੇ ਕਈਆਂ ਕਿਸਾਨ।
ਠੀਕ ਜੋ ਅਥਰੂ ਅਥਰੂ ਗੈਸ ਵੀ ਆ, ਉਹ ਵੀ ਸਿੱਟੀ ਗਈ ਹੈ ਤੁਹਾਡੇ 'ਚ।
ਹਾਂਜੀ ਹਾਂਜੀ, ਤੇ ਉਹਦੇ ਕਾਰਨ ਸਾਡੇ ਜਿਹੜੇ ਸ਼ਾਂਤਮਈ ਢੰਗ ਨਾਲ ਕਿਸਾਨ ਬੈਠੇ ਸੀ, ਉਹ ਪੱਚੀ ਤੀਹ ਜ਼ਖਮੀ ਵੀ ਹੋਏ ਆ। ਇੱਕ ਭਰਾ ਦੇ ਤਾਂ ਇੱਥੇ ਅੱਖ 'ਚ ਲੱਗਿਆ ਵੀ ਜਿਹੜੀ ਕਦੇ ਜਿਹੜਾ ਘਾਟਾ ਉਹਨੂੰ ਅੱਖ ਦਾ ਪੈ ਗਿਆ, ਉਹ ਕਦੇ ਵੀ ਪੂਰਾ ਨਹੀਂ ਹੋ ਸਕਦਾ।
ਕਦੇ ਨਹੀਂ ਪੂਰਾ
ਠੀਕ ਹੈ, ਜੋ ਵੀ ਤੁਸੀਂ ਜਿਵੇਂ ਤੁਹਾਡੇ ਸੱਟਾਂ ਲੱਗੀਆਂ ਨੇ, ਅਥਰੂ ਗੈਸ ਗੇਰੇ ਗਏ ਨੇ, ਗੋਲੇ ਗੇਰੇ ਗਏ ਨੇ, ਇਹਦਾ ਜ਼ਿੰਮੇਵਾਰ ਤੁਸੀਂ ਕਿਸ ਨੂੰ ਠਹਿਰਾਉਂਦੇ ਹੋ?
ਸਰਕਾਰ ਨੂੰ।
ਅਸੀਂ ਤਾਂ ਇਹ ਮੋਦੀ ਸਰਕਾਰ ਨੂੰ ਹੀ ਠਹਿਰਾਉਣੇ ਆ, ਜਿਨ੍ਹਾਂ ਨੇ ਇਹ ਐਡੇ ਐਡੇ ਬੈਰੀਅਰ ਲਾਤੇ। ਅਸੀਂ ਤਾਂ ਸਿਰਫ ਇੱਕ ਜਗ੍ਹਾ ਮੰਗਦੇ ਆ ਵੀ ਸਾਨੂੰ ਜਗ੍ਹਾ ਦਿੱਤੀ ਜਾਵੇ, ਅਸੀਂ ਉੱਥੇ ਬੈਠ ਕੇ ਆਪਦਾ ਰੋਸ ਪ੍ਰਦਰਸ਼ਨ ਕਰ ਸਕੀਏ, ਤਾਂ ਕਿ ਜਿਹੜੀ ਸਾਡੀ ਹੋਂਦ ਦੀ ਲੜਾਈ ਆ ਉਹਨੂੰ ਲੜ ਸਕੀਏ। ਅਸੀਂ ਆਉਣ ਵਾਲੇ ਪੀੜ੍ਹੀਆਂ ਦੇ ਲਈ ਆਪਦੀ ਐਮਐਸਪੀ ਜਿਹੜੀ ਸਾਨੂੰ ਨਹੀਂ ਮਿਲੀ, ਅਸੀਂ ਤਾਂ ਕਰਜ਼ੇ ਦੀ ਆੜ ਦੇ ਵਿੱਚ ਝੱਲ ਹੀ ਰਹੇ ਹਾਂ, ਤੇ ਵੀ ਆਉਣ ਵਾਲੀ ਪੀੜ੍ਹੀ ਸਾਡੀ ਕਰਜ਼ੇ ਦੀ ਆੜ ਚੋਂ ਬਾਹਰ ਨਿਕਲ ਸਕੇ, ਅਸੀਂ ਉਹਨਾਂ ਦੀ ਲੜਾਈ ਲੜ ਰਹੇ ਹਾਂ।
ਯਾਨੀ ਕਿ ਤੁਹਾਡਾ ਕਹਿਣਾ ਵੀ ਜੇਕਰ ਸਰਕਾਰ ਤੁਹਾਡੀਆਂ ਮੰਗਾਂ ਨਹੀਂ ਮੰਨਦੀ ਇੱਥੇ ਤਾਂ ਤੁਸੀਂ ਦਿੱਲੀ ਅਪਰੋਚ ਕਰੋਗੇ।
ਹਾਂਜੀ, ਅਸੀਂ ਦਿੱਲੀ ਅਪਰੋਚ ਕਰਾਂਗੇ, ਭਾਵੇਂ ਸਾਲ ਲੱਗੇ, ਦੋ ਸਾਲ ਲੱਗੇ। ਆਪਦੀਆਂ ਤੇਈ ਮੰਗਾਂ ਸਾਡੀਆਂ, ਅਸੀਂ ਉਹ ਮੰਗਾਂ ਤੇ ਲੈ ਕੇ ਆਪਦਾ ਹੱਕ ਜਿਹੜਾ ਅਸੀਂ ਮਿਹਨਤ ਕਰਦੇ ਹਾਂ, ਉਹਦਾ ਹੱਕ ਅਸੀਂ ਲੈ ਕੇ ਜਾਵਾਂਗੇ।
ਠੀਕ ਹੈ ਜੀ, thank
Mahinder Singh ਹੈ ਜੀ।
ਲਖਵਿੰਦਰ ਸਿੰਘ। ਆਪਣੇ ਵਿੱਚ ਲਖਵਿੰਦਰ ਸਿੰਘ ਵੀ ਮੌਜੂਦ ਨੇ, ਜਿਨ੍ਹਾਂ ਦੇ ਕਾਫੀ ਸੱਟਾਂ ਲੱਗੀਆਂ ਨੇ। ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ। ਸਰ, ਕੀ ਹੋਇਆ ਤੁਹਾਡੇ ਨਾਲ? ਕੀ ਹਾਦਸਾ ਵਾਪਰਿਆ ਤੁਹਾਡੇ ਨਾਲ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜੀ ਕੱਲ ਜਦੋਂ ਪਰਸੋਂ ਗੋਲਾਬਾਰੀ ਹੋਈ ਹੈ ਜੀ, ਉਦੋਂ ਸਾਈਡ ਤੋਂ ਜਾ ਰਹੇ ਸੀ ਅਸੀਂ ਅੱਗੇ ਨੂੰ ਜੀ, ਤੇ ਇੱਕ ਬਜ਼ੁਰਗ ਆਦਮੀ ਘਿਰ ਗਿਆ ਸੀਗਾ ਜੀ। ਉਹਦੇ ਜਦੋਂ ਉਸ ਨੂੰ ਕੁੱਟਣ ਲੱਗੇ ਤੇ ਅਸੀਂ ਬਾਗੇ ਜੀ, ਲਾਠੀ ਚਾਰਜ ਹੋਇਆ ਸੀਗਾ, ਡਾਂਗ ਸਾਡੇ ਇੱਥੇ ਲੱਗੀ ਇੱਕ ਤਾਂ ਜੀ, ਇੱਕ ਗੋਡੇ ਤੇ ਲੱਗੀ ਹੈ ਜੀ, ਤੇ ਝਪਟ ਬਹੁਤ ਹੋਈ।
ਠੀਕ ਹੈ।
ਹੈਲਮਟ ਲਿਆਂਦਾ ਸੀਗਾ ਜੀ ਅਸੀਂ ਲਾ ਕੇ ਪੁਲਿਸ ਵਾਲਿਆਂ ਦਾ, ਬਹੁਤ ਚਿਰ ਚੱਲਿਆ ਜੀ ਉੱਥੇ ਯੁੱਧ। ਹਾਂਜੀ, ਇਸ ਕਾਰਨ ਸੱਟ ਲੱਗੀ।
ਠੀਕ ਹੈ, ਵੀ ਤੁਸੀਂ ਇਹਦਾ ਜ਼ਿੰਮੇਵਾਰ ਕਿਹਨੂੰ ਠਹਿਰਾਉਂਦੇ ਹੋ?
ਇਹ ਤਾਂ ਜੀ ਬੀਜੇਪੀ ਸਰਕਾਰ ਹੈ ਜੀ, ਮੋਦੀ ਸਰਕਾਰ ਹੈ। ਬਾਕੀ ਜਿਹੜੇ ਪਹਿਲਾਂ ਵਿਕੇ ਹੋਏ ਲੀਡਰ ਆ, ਉਹ ਵੀ ਜ਼ਿੰਮੇਦਾਰ ਹੈਗੇ ਆ ਜੀ ਇਹਨਾਂ ਚੀਜ਼ਾਂ ਦੇ।
ਠੀਕ ਤੁਸ
ਹਾਂਜੀ, ਜੇ ਕਿਤੇ ਉਦੋਂ ਹੀ ਇੱਕ ਡੇਢ ਮਹੀਨਾ ਹੋਰ ਰੁਕ ਜਾਂਦੇ ਤਾਂ ਗੱਲ ਸਿਰੇ ਲੱਗ ਜਾਣੀ ਸੀਗੀ ਜੀ।
ਯਾਨੀ ਕਿ ਤੁਸੀਂ ਚਾਹੁੰਦੇ ਹੋ ਵੀ ਜੇ ਮੋਦੀ ਸਰਕਾਰ ਤੁਹਾਡੀਆਂ ਮੰਗਾਂ ਮੰਨ ਲੈਂਦੀ ਹੈ, ਤੁਸੀਂ ਆਪਣੇ ਘਰੇ ਵਾਪਸੀ ਕਰ ਸਕਦੇ ਹੋ।
ਹਾਂਜੀ ਹਾਂਜੀ, ਘਰੇ ਵਾਪਸੀ ਬਿਲਕੁਲ ਘਰੇ ਜਾਵਾਂਗੇ ਜੀ। ਸਾਨੂੰ ਹੱਕ ਮਿਲਣੇ ਚਾਹੀਦੇ ਆ। ਅਸੀਂ ਕੋਈ ਲਹਿਦਾ ਚੀਜ਼ ਨਹੀਂ ਮੰਗਦੇ, ਅਸੀਂ ਆਪਦੇ ਹੱਕ ਮੰਗਦੇ ਹਾਂ ਜੀ। ਹੱਕ ਤਾਂ ਮਿਲਣੇ ਚਾਹੀਦੇ ਆ, ਹਰ ਇੱਕ ਦਾ ਹੀ ਫਰਜ਼ ਹੈ ਜੀ ਇਹ ਤਾਂ।
ਠੀਕ ਹੈ, ਇਹ ਵੀਰ ਜੀ ਦਾ ਕਹਿਣਾ ਹੈ ਵੀ ਜੇਕਰ ਸਾਡੀ ਸਰਕਾਰਾਂ ਮੰਗਾਂ ਮੰਨ ਲੈਂਦੀ ਹੈ ਤਾਂ ਅਸੀਂ ਘਰੇ ਵਾਪਸੀ ਕਰ ਲਵਾਂਗੇ। ਤੁਸੀਂ ਇਹ ਦੇਖ ਸਕਦੇ ਹੋ, ਵੀਰ ਜੀ ਹੁਣਾਂ ਨੇ ਚਾਹ ਦਾ ਲੰਗਰ ਇੱਥੇ ਲਗਾਇਆ ਹੋਇਆ ਖਨੌਰੀ ਬਾਰਡਰ ਤੇ। ਬਸ ਬਸ ਤੁਸੀਂ ਦੇਖ ਸਕਦੇ ਹੋ ਇੱਥੇ ਕਿਸਾਨਾਂ ਦੇ ਲਈ ਵੀਰਾਂ ਜੀ ਵੀਰ ਜੀ ਨੇ ਮੈਡੀਕਲ ਸਹੂਲਤਾਂ ਵੀ ਦਿੱਤੀਆਂ ਹੋਈਆਂ ਨੇ, ਜੋ ਕਿ ਗੋਲੇ ਵੱਜੇ ਸੀ, ਅੱਥਰੂ ਗੈਸ ਸਿੱਟੀ ਗਈ ਸੀ, ਉਹਨਾਂ ਕਰਕੇ ਕਾਫੀ ਕਿਸਾਨਾਂ ਦੀ ਹਾਲਤ ਬਹੁਤ ਬੁਰੀ ਹੋਈ ਸੀ। ਇਹਨਾਂ ਨੂੰ ਬੈਂਡੇਜ ਦੇਣ ਕਰਕੇ ਇੱਥੇ ਵੀਰ ਜੀ ਤੈਨਾਤ ਨੇ।
ਇੱਥੇ ਇਹਨਾਂ ਨੇ ਪ੍ਰਸ਼ਾਦਿਆਂ ਦੀ ਸੇਵਾ ਵੀ ਕੀਤੀ ਹੋਈ ਹੈ।